ਚਲੋ ਜਾਂਦੇ ਜਾਂਦੇ ਗੌਰ ਕਰਿਓ ਜੀ, ਤੁਸੀਂ ਲੂਣ ਜ਼ਰੂਰ ਖਾਂਦੇ ਹੋਵੋਗੇ ਤੇ ਤੁਸੀਂ ਚੀਨੀ ਵੀ ਖਾਂਦੇ ਹੋਵੋਗੇ। ਵੈਸੇ ਸ਼ੂਗਰ ਹੋ ਜਾਵੇ ਤਾਂ ਬੰਦਾ ਚੀਨੀ ਮਾੜੀ ਮੋਟੀ ਘਟਾ ਲੈਂਦਾ ਹੈ ਨਾ, ਬੀਪੀ ਬੂਪੀ ਦਾ ਮਸਲਾ ਹੋਵੇ ਤਾਂ ਲੂਣ ਘੱਟ ਵਾਧਾ ਕਰ ਲੈਂਦਾ। ਪਰ ਇਹ ਕੋਈ ਨਹੀਂ ਹੋ ਸਕਦਾ ਕਿ ਹਰ ਘਰ ਦੇ ਵਿੱਚ ਲੂਣ ਜਾਂ ਚੀਨੀ ਨਾ ਆਉਂਦੀ ਹੋਵੇ। ਜੇ ਤੁਹਾਡੇ ਘਰ 'ਚ ਲੂਣ ਤੇ ਚੀਨੀ ਆਉਂਦੀ ਆ ਤਾਂ ਇਹ ਖਬਰ ਤੁਹਾਡੇ ਲਈ ਆ। ਸਰਵੇ ਰਿਪੋਰਟ ਆਈ ਆ ਜਿਹੜੀ ਕਹਿੰਦੀ ਆ ਕਿ ਹਰ ਲੂਣ ਦੇ ਵਿੱਚ ਤੇ ਹਰ ਚੀਨੀ ਦੇ ਵਿੱਚ ਪਲਾਸਟਿਕ ਹੈ, ਪਲਾਸਟਿਕ ਦੇ ਕਣ ਨੇ। ਇਸ ਕਦਰ ਪਲਾਸਟਿਕ ਦੀ ਵਰਤੋਂ ਵੱਧ ਗਈ ਕਿ ਉਹ ਪਲਾਸਟਿਕ ਦੇ ਕਣ ਹਵਾ 'ਚ ਵੀ ਨੇ, ਉਹ ਪਲਾਸਟਿਕ ਦੇ ਕਣ ਪਾਣੀ 'ਚ ਵੀ ਨੇ, ਉਹ ਮਿੱਟੀ 'ਚ ਵੀ ਨੇ ਤੇ ਨਤੀਜਾ ਤੁਹਾਡੀ ਚੀਨੀ ਤੇ ਲੂਣ 'ਚ ਵੀ ਨੇ। Micro plastic in salt and sugar study ਨੂੰ ਟੈਕਸਸ ਲਿੰਕ ਨਾਮ ਦੇ ਇੱਕ ਸੰਗਠਨ ਨੇ ਕੀਤਾ, ਜਿਹਦੇ ਵਿੱਚ ਉਹਨਾਂ ਨੇ ਪੰਜਾਬ ਤੋਂ, ਭਾਰਤ ਤੋਂ, ਦੇਸ਼ ਦੇ ਵੱਖ-ਵੱਖ ਸੂਬਿਆਂ ਤੋਂ ਹਰ ਤਰ੍ਹਾਂ ਦਾ ਲੂਣ ਤੇ ਹਰ ਤਰ੍ਹਾਂ ਦਾ ਚੀਨੀ ਨੂੰ ਇਕੱਠਿਆਂ ਕੀਤਾ। ਮਤਲਬ ਚਾਹੇ ਉਹ ਬ੍ਰਾਂਡਡ ਹੈ, ਚਾਹੇ ਨਾਨ ਬ੍ਰਾਂਡਡ ਹੈ, ਚਾਹੇ ਉਹ ਪੈਕਟ ਵਾਲੀ ਹੈ, ਚਾਹੇ ਉਹ ਖੁੱਲ੍ਹੀ ਹੈ, ਚਾਹੇ ਉਹ ਸਮੁੰਦਰੀ ਹੈ, ਚਾਹੇ ਉਹ ਦੂਆ ਲੂਣ ਹੈ, ਚਾਹੇ ਉਹ ਚੀਨੀ ਬੋਰੀ ਵਾਲੀ ਹੈ, ਚਾਹੇ ਉਹ ਥੈਲੇ ਵਾਲੀ ਹੈ, ਹੈ ਨਾ, ਚਾਹੇ ਉਹ ਚੀਨੀ ਪੈਕਟ ਵਾਲੀ ਹੈ, ਚਾਹੇ ਉਹ ਕੰਪਨੀ ਦੇ ਮੋਹਰ ਵਾਲੀ ਹੈ। ਹਰ ਤਰ੍ਹਾਂ ਦੇ ਲੂਣ ਨੂੰ ਵੀ ਤੇ ਚੀਨੀ ਨੂੰ ਜਦੋਂ ਪਰਖਿਆ ਤਾਂ ਕਹਿੰਦੇ ਇੱਕ ਕਿਲੋ ਲੂਣ ਦੇ ਵਿੱਚ ਨੱਬੇ ਤੱਕ ਟੁਕੜੇ, ਵੱਧ ਤੋਂ ਵੱਧ ਨੱਬੇ ਤੱਕ ਟੁਕੜੇ ਮਾਈਕਰੋਪਲਾਸਟਿਕ ਦੇ ਹੋ ਸਕਦੇ ਆ। ਤੇ ਇਸੇ ਤਰ੍ਹਾਂ ਕਹਿੰਦੇ ਇੱਕ ਕਿਲੋ ਚੀਨੀ ਦੇ ਵਿੱਚ ਅਠਾਹਠ ਤੱਕ ਟੁਕੜੇ ਮਾਈਕਰੋਪਲਾਸਟਿਕ ਦੇ ਹੋ ਸਕਦੇ ਆ। ਮਤਲਬ ਪਲਾਸਟਿਕ ਦੀ ਵਰਤੋਂ ਅਸੀਂ ਇਸ ਕਦਰ ਵਧਾ ਲਈ। ਕਹਿੰਦੇ ਜੀ ਸਾਲ 'ਚ ਵੀਹ ਕਿਲੋ ਪਲਾਸਟਿਕ ਹਰ ਭਾਰਤੀ ਪੈਦਾ ਕਰ ਰਿਹਾ, ਇੰਨੀ ਵਰਤੋਂ ਕਰ ਰਹੇ ਹਾਂ ਅਸੀਂ। ਤੇ ਉਹ ਗਲਣੀ ਕਿੱਥੇ ਆ ਫਿਰ, ਜਾਣੀ ਕਿੱਥੇ ਆ? ਮਤਲਬ ਜਿਹੜੇ ਆ ਜਵਾਕਾਂ ਦੇ ਡਾਇਪਰ ਡੂਪਰ ਲਾਉਂਦੇ ਆ ਨਾ, ਨੌ ਸੌ ਸਾਲ ਤੱਕ ਨਹੀਂ ਗਲਣੇ, ਸਾਢੇ ਚਾਰ ਸੌ ਤੋਂ ਲੈ ਕੇ ਇੱਕ ਹਜ਼ਾਰ ਸਾਲ ਤੱਕ ਲੱਗਦਾ ਪਲਾਸਟਿਕ ਨੂੰ ਗਲਣ 'ਚ। ਤੇ ਤਦ ਤੱਕ ਬਚੂਗਾ ਕੀ? ਹਰ ਇੱਕ ਮਿੰਟ 'ਚ ਇੱਕ ਪਲਾਸਟਿਕ ਨਾਲ ਭਰਿਆ ਕੂੜੇ ਦਾ ਟਰੱਕ ਸਮੁੰਦਰ 'ਚ ਉਤਰਦਾ, ਹਰ ਇੱਕ ਮਿੰਟ 'ਚ। ਆਪਣੇ ਗੱਲ ਕਰਦੇ ਕਰਦੇ ਕਿੰਨੇ ਉਤਰ ਗਏ ਹੋਣੇ। ਤੇ ਫਿਰ ਨਤੀਜਾ ਨਦੀਆਂ, ਨਾਲੇ, ਦਰਿਆ ਸਭ ਪਲਾਸਟਿਕ ਦੇ ਹੋ ਜਾਣੇ। ਤੁਸੀਂ ਇੱਕ ਗੇਂਦ ਨੂੰ ਵੀ ਬੱਲੇ ਨਾਲ ਸ਼ਾਟ ਮਾਰਦੇ ਹੋ ਨਾ, ਤਾਂ ਉਹ 'ਚੋਂ ਕਿੰਨੇ ਪਲਾਸਟਿਕ ਦੇ ਕਣ ਖਿੱਲਰਦੇ ਆ ਜਿਹੜੇ ਹਵਾ 'ਚ ਫਿਰ ਸਾਹਾਂ 'ਚ ਆਉਂਦੇ ਆ। ਸਮੁੰਦਰ 'ਚ ਮੱਛੀਆਂ ਮੱਛੀਆਂ ਪਲਾਸਟਿਕ ਖਾਂਦੇ, ਤੁਸੀਂ ਵੀ ਖਾਂਦੇ ਹੋ ਫਿਰ, ਤੁਸੀਂ ਮੱਛੀ ਖਾਂਦੇ ਹੋ। ਤੇ ਹੁਣ ਸਰਵੇ ਰਿਪੋਰਟ ਨੇ ਨਵਾਂ ਫਿਕਰ ਪੈਦਾ ਕੀਤਾ ਕਿ ਚੀਨੀ ਖਾਣ ਵਾਲੇ ਵੀ ਪਲਾਸਟਿਕ ਖਾ ਰਹੇ ਨੇ ਤੇ ਲੂਣ ਖਾਣ ਵਾਲੇ ਵੀ। ਹਰ ਲੂਣ ਦੇ ਇੱਕ ਕਿਲੋ ਦੇ ਪਿੱਛੇ ਨੱਬੇ ਤੱਕ ਟੁਕੜੇ ਪਲਾਸਟਿਕ ਦੇ ਉਹਦੇ ਵਿੱਚ ਪਾਏ ਗਏ ਨੇ, ਇੱਕ ਕਿਲੋ ਚੀਨੀ ਪਿੱਛੇ ਅਠਾਹਠ ਟੁਕੜੇ ਪਾਏ ਗਏ ਨੇ। ਸੋ ਸਰਕਾਰਾਂ, ਸੰਗਠਨ ਇਸ ਗੱਲ ਵੱਲ ਗੌਰ ਕਰਨ, ਬਹੁਤ ਫਿਕਰਮੰਦੀ ਵਾਲਾ ਪਹਿਲੂ ਹੈ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।